ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ। ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, 3 ਤੋਂ 4 ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ, ਉਹ 20 ਤੋਂ 25 ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ 20 ਮਿੰਟਾਂ 'ਚ। ਕੈਸਲ ਜਿਹੜਾ ਹੈ ਪੂਰਾ, ਬਾਥ ਕੈਸਲ ਮੈਰਿਜ ਪੈਲੇਸ, ਉਹ ਸੀਲ ਕਰਤਾ, ਲੋਕਾਂ ਨੂੰ ਆਪਣੇ ਘਰ ਭੇਜਤਾ। ਪਰਚਾ ਦਰਜ ਹੋ ਗਿਆ ਜੀ। 6 ਲੋਕ ਰਾਉਂਡ ਅਪ ਹੋ ਗਏ, ਕੋਈ 6-7 ਹੋਰ ਹੈ ਜਿਹੜੇ ਸੀਸੀਟੀਵੀ ਫੁਟੇਜ ਚ ਆਏ ਹੈ, ਜਿਹੜੇ ਰਾਉਂਡ ਅਪ ਕਰਨੇ ਹੈ। ਇਸ ਤੋਂ ਇਲਾਵਾ ਜਿਸ ਬੰਦੇ ਨੇ ਇਨਵਾਈਟ ਦਿੱਤਾ ਸੀਗਾ ਇਹਨਾਂ ਨੂੰ, ਤੇ ਹਿਦਾਇਤ ਬਿਲਕੁਲ ਕਲੀਅਰ ਹੈ ਸਰਕਾਰ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਵੈਪਨ ਜਿਹੜੇ ਹੈ ਉਹ ਮੈਰਿਜ ਪੈਲੇਸ 'ਚ ਨਹੀਂ ਲੈ ਕੇ ਜਾਣੇ ਹੈ। ਉਹਦੇ ਤੇ ਵੀ ਕਾਰਵਾਈ ਕੀਤੀ ਹੈ ਆਪਾਂ, ਪਰਚਾ ਉਹ ਰਜਿਸਟਰ ਹੋਇਆ ਹੈ ਮੈਰਿਜ ਪੈਲੇਸ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਅਗੇਂਸਟ ਵੀ ਤੇ ਜਿਨ੍ਹਾਂ ਨੇ ਇਨਵਾਈਟ ਕੀਤਾ ਸੀਗਾ ਉਹਨਾਂ ਨੇ ਵੀ।
ਸਰ, ਇੱਕ ਜਿਹੜਾ ਘਾਇਲ ਹੈ ਉਹ ਡੀਐਮਸੀ ਦੇ ਵਿੱਚ ਐਡਮਿਟ ਹੈ, ਉਹਦਾ ਕੀ ਨਾਮ ਹੈ ਤੇ ਉਹਦੇ ਤੇ ਵੀ ਐਫਆਈਆਰ ਹੋਈ ਹੈ ਜਾਂ?
ਜੀ, ਉਹ ਜਿਹੜਾ ਘਾਇਲ ਹੈ, ਜਿਹਦੇ ਹੱਥ 'ਚ ਗੋਲੀ ਜਿਹੜੀ ਲੱਗੀ ਹੈ, ਉਹ ਅੰਕੁਰ ਦਾ ਸਾਥੀ ਸੀਗਾ ਜੀ।
ਜਤਿੰਦਰ ਨਾਮ ਕੀ
ਹਾਂ,
ਸਰ, ਜਿਹਨੇ ਡੈਥ ਹੋਈ ਹੈ, ਉਹ
ਸਰ, ਟੋਟਲ ਕਿੰਨੇ ਇੰਜਰਡ ਨੇ?
ਕਿੰਨੇ
ਲੇਡੀਜ਼ ਹੈ, ਜੈਂਟਸ ਹੈ?
ਇੱਕ ਲੇਡੀ, ਇੱਕ ਜੈਂਟ ਹੈ ਜੀ।
सर, कारण क्या
ਸਰ, जितने डेथ हुई में
एक चीज क्लियर सर, एक चीज
अभी तक आया सामने सर इनकी लड़ाई का?
ਸਰ?
इनका कारण ये पहले भी एक दो बार झगड़े हैं, ठीक है।
जी सर।
इनके जो ग्रुप है लड़कों का, इनकी आपस में पहले भी एक दो बार झड़प हुई है और 3-4 ऐसे भी हैं जिन पे लड़ाई झगड़े के पहले लड़ाई झगड़े का रिकॉर्ड है, केसेस है।
जी। जी सर। केसेस हैं।
सर, एक चीज
सर, जिनकी डेथ हुई उनकी
सर, इसमें बच्चा भी
कर दी, क्लियर
क्या
बताया जा रहा
कर दिए सर,
पहचान क्या
है, इसमें
ये गैंगस्टर
है?
बच्चा भी बताया जा रहा है एक छोटा।
है सर।
नहीं, बच्चा नहीं जी,
ਸਰ, ਲਾਇਸੈਂਸਿੰਗ ਵੈਪਨ ਹੈ?
सर, एक चीज क्लियर कर दिए, ये गैंगस्टर है या बदमाश है?
ना आप बदमाश कह लो ना आप गैंगस्टर कह लो जी। ये बिल्कुल गली के जैसे लड़के इकट्ठे होके एक दूसरे को गाली गलौज करते हैं, वर्चस्व की लड़ाई टाइप वो है जी।
सर, जो डेथ हुई है उनकी आइडेंटिफिकेशन क्या हुई है, पहचान?
दो दो हैं, वो आपको प्रेस नोट में मिल
सर, कोई
ਸਰ, ਲਾਇਸੈਂਸਿੰਗ
जाएगा जी।
जलंधर का भी था जिसमें डेथ हुई है किसी की, लेडीज कोई
ਵੈਪਨ ਹੈ ਜੀ ਇਹ?
ਸਰ, ਲੇਡੀ ਵਗੈਰਾ ਕੀ ਇਨਫੋਰਮੇਸ਼ਨ ਹੈ?
जलंधर की?
एक लेडी है जी, एक जेंट्स है।
सर, टोटल कितने इंजर्ड हुए थे?
इंजर्ड, एक इंजर्ड है जी।
सर, अब बाकी ये जो मैरिज पैलेसेस वाले हैं, अब आने वाले टाइम में इनको क्या सख्त और हिदायतें दी जाएंगी कि?
देखो जी, ये तो बिल्कुल क्लियर कट ऑर्डर्स हैं जी, क्लियर कट ऑर्डर्स कि मैरिज पैलेस में वेपन नहीं जाएगा और इसकी जिम्मेवारी है।
जी। जी सर। जी।